ਦੋਸਤੋ, ਅੱਜ ਗੱਲ ਕਰਾਂਗੇ ਇਸ ਕਿਤਾਬ ਦੀ ਜੋ ਕਹਿੰਦੀ ਹੈ ਕਿ ਜੋ ਸੋਚੋਗੇ ਉਹੀ ਪਾਓਗੇ। ਤੁਸੀਂ ਦੇਖ ਰਹੇ ਆ RD productions YouTube channel ਤੇ ਮੈਂ ਹਾਂ ਦਮਨਪ੍ਰੀਤ ਕੌਰ। ਜੇਕਰ ਤੁਸੀਂ ਸਾਡੇ ਨਾਲ ਨਵੇਂ ਜੁੜੇ ਹੋ ਤਾਂ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਦਰਸ਼ਕੋ, ਇੱਕ ਕਿਤਾਬ ਦ secret, ਜਿਸ ਨੂੰ ਪੰਜਾਬੀ ਦੇ ਵਿੱਚ ਰਹੱਸ ਕਹਿੰਦੇ ਆ, ਇਸ ਨੂੰ ਲਿਖਿਆ ਹੈ ਰੌਂਡੇ ਨੇ। ਉਹ ਕਹਿੰਦੀ ਕਿ ਜਦੋਂ ਮੈਂ ਇਸ ਚੀਜ਼ ਨੂੰ ਪ੍ਰਾਪਤ ਕਰ ਲਿਆ, ਇਸ ਰਹੱਸ ਨੂੰ ਜਾਣ ਲਿਆ, ਤਾਂ ਮੇਰੀ ਜ਼ਿੰਦਗੀ ਬਦਲ ਗਈ। ਤੇ ਇਸ ਦੇ ਵਿੱਚ ਬਹੁਤ ਸਾਰੇ ਅਜਿਹੇ ਲੋਕਾਂ ਦੇ ਤਜਰਬੇ ਨੇ ਜੋ ਇਹ ਕਹਿੰਦੇ ਨੇ ਕਿ ਜੋ ਅਸੀਂ ਸੋਚਿਆ ਉਹੀ ਅਸੀਂ ਪਾਇਆ। ਇਹ ਕਿਤਾਬ ਗੱਲ ਕਰਦੀ ਹੈ ਆਕਰਸ਼ਣ ਦੇ ਨਿਯਮ ਤੇ, ਲਾ ਆਫ ਅਟਰੈਕਸ਼ਨ, ਯਾਨੀ ਕਿ ਜਿਹੜੀ ਚੀਜ਼ ਵੀ ਅਸੀਂ ਸੋਚਦੇ ਹਾਂ ਉਹ ਸਾਨੂੰ ਯੂਨੀਵਰਸ ਜ਼ਰੂਰ ਦਿੰਦਾ ਏ ਤੇ ਇਸ ਕਿਤਾਬ ਦੇ ਵਿੱਚ ਇਹੀ ਲਿਖਿਆ। ਜੇਕਰ ਆਪਾਂ ਇਸ ਦੇ ਮੁੱਖ ਪੱਖਾਂ ਦੀ ਗੱਲ ਕਰੀਏ ਤਾਂ ਇਹ ਤਿੰਨ ਚੀਜ਼ਾਂ ਦੇ ਉੱਤੇ ਬਲੀਵ ਕਰਦੀ ਹੈ ਕਿਤਾਬ। ਇਹ ਕਹਿੰਦੀ ਹੈ ਕਿ ਸਭ ਤੋਂ ਪਹਿਲਾਂ ਆਸਕ, ਆਪਣੇ ਆਪ ਤੋਂ ਪੁੱਛੋ ਕਿ ਤੁਸੀਂ ਪਾਉਣਾ ਕੀ ਚਾਹੁੰਦੇ ਹੋ। ਉਹ ਚੰਗੀ ਸਿਹਤ ਹੋ ਸਕਦੀ ਹੈ, ਉਹ ਚੰਗਾ ਘਰ ਹੋ ਸਕਦਾ ਆ, ਉਹ ਬਹੁਤ ਜ਼ਿਆਦਾ ਪੈਸਾ ਹੋ ਸਕਦਾ ਹੈ, ਬਹੁਤ ਵੱਡੀ ਗੱਡੀ ਹੋ ਸਕਦੀ ਹੈ, ਯਾਨੀ ਕਿ ਜਿੰਨਾ ਮਰਜ਼ੀ ਵੱਡਾ ਤੁਸੀਂ ਸੋਚ ਸਕਦੇ ਹੋ ਕਿ ਤੁਸੀਂ ਪਾਉਣਾ ਕੀ ਚਾਹੁੰਦੇ ਹੋ। ਉਸ ਤੋਂ ਬਾਅਦ ਇਹ ਕਿਤਾਬ ਕਹਿੰਦੀ ਹੈ ਕਿ ਫਿਰ ਤੁਹਾਨੂੰ ਵਿਸ਼ਵਾਸ ਕਰਨਾ ਆਉਣਾ ਚਾਹੀਦਾ ਹੈ, ਤੁਹਾਡਾ ਬਲੀਵ ਹੋਣਾ ਚਾਹੀਦਾ ਆ ਕਿ ਇਹ ਚੀਜ਼ ਤੁਹਾਨੂੰ ਮਿਲੇਗੀ ਹੀ ਮਿਲੇਗੀ। ਇਹ ਕਿਤਾਬ ਇਹ ਦੱਸਦੀ ਹੈ ਕਿ ਤੁਸੀਂ ਇਹ ਨਹੀਂ ਸੋਚ ਸਕਦੇ ਪਤਾ ਨਹੀਂਗਾ ਇਹ ਚੀਜ਼ ਮੈਨੂੰ ਮਿਲ ਸਕਦੀ ਹੈ ਕਿ ਨਹੀਂ, ਇਹ ਤਾਂ ਮੈਂ ਬਹੁਤ ਵੱਡਾ ਸੁਪਨਾ ਦੇਖ ਲਿਆ ਜਾਂ ਮੈਂ ਬਹੁਤ ਵੱਡੀ ਚੀਜ਼ ਨੂੰ ਚਾਹਣ ਲੱਗ ਗਿਆ, ਪਤਾ ਨਹੀਂ ਇਹ ਮੈਨੂੰ ਮਿਲੇਗੀ ਕਿ ਨਹੀਂ। ਕਹਿੰਦੇ ਫਿਰ ਤੁਸੀਂ ਯੂਨੀਵਰਸ ਦੇ ਵਿੱਚ ਇੱਕ ਮਿਕਸ ਫ੍ਰੀਕੁਐਂਸੀ ਭੇਜ ਰਹੇ ਹੋ ਤੇ ਉਹ ਚੀਜ਼ ਤੁਹਾਨੂੰ ਕਦੇ ਵੀ ਨਹੀਂ ਮਿਲੇਗੀ। ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ ਆ ਕਿ ਹਾਂ, ਮੈਨੂੰ ਇਹ ਚੀਜ਼ ਮਿਲੇਗੀ ਹੀ ਮਿਲੇਗੀ ਜੋ ਤੁਸੀਂ ਸੋਚਿਆ ਆ। ਉਸ ਤੋਂ ਅਗਲੀ ਗੱਲ ਇਹ ਕਹਿੰਦੀ ਹੈ ਕਿਤਾਬ ਕਿ ਬਲੀਵ ਤੋਂ ਬਾਅਦ ਆਉਂਦਾ ਆ ਰਿਸੀਵ, ਯਾਨੀ ਕਿ ਜਦੋਂ ਤੁਸੀਂ ਆਪਣਾ ਇਰਾਦਾ ਦ੍ਰਿੜ ਕਰ ਲਿਆ ਕਿ ਤੁਸੀਂ ਚੀਜ਼ ਨੂੰ ਪਹਿਲਾਂ ਸੋਚਿਆ, ਫਿਰ ਤੁਸੀਂ ਵਿਸ਼ਵਾਸ ਕੀਤਾ ਕਿ ਇਹ ਮੈਨੂੰ ਮਿਲੇਗੀ ਹੀ ਮਿਲੇਗੀ, ਤੇ ਫਿਰ ਤੁਸੀਂ ਉਸ ਨੂੰ ਮਹਿਸੂਸ ਕਰਨਾ ਸ਼ੁਰੂ ਕਰ ਦਿਓ ਕਿ ਤੁਹਾਡੇ ਕੋਲ ਉਹ ਚੀਜ਼ ਆ ਗਈ ਹੈ। ਜੇਕਰ ਤੁਸੀਂ ਚੰਗੀ ਸਿਹਤ ਮੰਗੀ ਹੈ ਤਾਂ ਤੁਸੀਂ ਇਹ ਸੋਚਣਾ ਸ਼ੁਰੂ ਕਰ ਦਿਓ ਕਿ ਮੈਂ ਬਿਲਕੁਲ ਤੰਦਰੁਸਤ ਹਾਂ, ਮੈਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ, ਮੈਂ ਬਿਲਕੁਲ ਠੀਕ ਹਾਂ। ਤਾਂ ਤੁਸੀਂ ਯੂਨੀਵਰਸ ਦੇ ਵਿੱਚ ਇੱਕ ਫ੍ਰੀਕੁਐਂਸੀ ਭੇਜ ਦਿੱਤੀ ਕਿ ਤੁਹਾਨੂੰ ਤੰਦਰੁਸਤੀ ਚਾਹੀਦੀ ਹੈ, ਤੁਹਾਡਾ ਵਿਸ਼ਵਾਸ ਬਣ ਗਿਆ ਤੇ ਤੁਸੀਂ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਕਿ ਮੈਂ ਠੀਕ ਹਾਂ ਤੇ ਤੁਸੀਂ ਖੁਸ਼ ਰਹਿਣ ਲੱਗ ਗਏ, ਤਾਂ ਤੁਸੀਂ ਵਾਕਈ ਹੀ ਠੀਕ ਹੋ ਜਾਓਗੇ, ਇਹ ਕਿਤਾਬ ਕਹਿੰਦੀ ਹੈ। ਇਸ ਦੇ ਨਾਲ ਹੀ ਇਹ ਕਿਤਾਬ ਕਹਿੰਦੀ ਹੈ ਜੇਕਰ ਤੁਸੀਂ ਸੋਚਿਆ ਕਿ ਤੁਹਾਨੂੰ ਵੱਡੀ ਗੱਡੀ ਚਾਹੀਦੀ ਹੈ, ਕਿਹੜੀ ਗੱਡੀ ਤੁਹਾਨੂੰ ਚਾਹੀਦੀ ਹੈ, ਪਹਿਲਾਂ ਤੁਸੀਂ ਉਸ ਨੂੰ ਸੋਚ ਲਿਆ, ਫਿਰ ਤੁਸੀਂ ਵਿਸ਼ਵਾਸ ਕੀਤਾ ਕਿ ਉਹ ਗੱਡੀ ਤੁਹਾਡੇ ਕੋਲ ਆ ਗਈ ਹੈ ਤੇ ਫਿਰ ਮਹਿਸੂਸ ਇਹ ਕੀਤਾ ਕਿ ਤੁਸੀਂ ਉਸ ਗੱਡੀ ਦੇ ਵਿੱਚ ਬੈਠ ਕੇ ਘੁੰਮ ਰਹੇ ਹੋ। ਯਾਨੀ ਕਿ ਇਹ ਚੀਜ਼ ਜਿਹੜੀ ਹੈ ਤੁਸੀਂ ਜਦੋਂ ਕਰਨੀ ਸ਼ੁਰੂ ਕਰ ਦਿੱਤੀ ਤਾਂ ਉਹ ਚੀਜ਼ ਤੁਹਾਨੂੰ ਜ਼ਰੂਰ ਮਿਲੇਗੀ। ਇਹ ਕਿਤਾਬ ਇਸ ਗੱਲ ਬਾਰੇ ਦੱਸਦੀ ਹੈ।
ਦਰਸ਼ਕੋ, ਅੱਗੇ ਇਸ ਕਿਤਾਬ ਬਾਰੇ ਹੋਰ ਜਾਣਨ ਦੇ ਲਈ ਮੈਂ ਤੁਹਾਨੂੰ ਉਸ ਤੋਂ ਪਹਿਲਾਂ ਇੱਕ ਕਹਾਣੀ ਦੱਸਣਾ ਚਾਹੁੰਦੀ ਹਾਂ ਜੋ ਇਸ ਕਿਤਾਬ ਦੇ ਵਿੱਚ ਹੀ ਲਿਖੀ ਗਈ ਹੈ। ਕਹਾਣੀ ਹੈ ਜੌਨ ਦੀ। ਕਹਿੰਦੇ ਉਹ ਇੱਕ ਬਿਜ਼ਨਸ ਕਰ ਰਹੇ ਸੀ, ਕੰਮਕਾਰ ਕਰ ਰਹੇ ਸੀ, ਤਾਂ ਉਹਨਾਂ ਨੇ ਆਪਣੇ ਦਫ਼ਤਰ ਦੇ ਵਿੱਚ ਇੱਕ ਵਿਜ਼ੂਅਲ ਬੋਰਡ ਲਗਾਇਆ। ਉਹ ਜੋ ਪਾਉਣਾ ਚਾਹੁੰਦੇ ਸੀਗੇ, ਉਹਨਾਂ ਦੀਆਂ ਤਸਵੀਰਾਂ ਉਹਨਾਂ ਨੇ ਉਸ ਬੋਰਡ ਦੇ ਉੱਤੇ ਲਗਾ ਦਿੱਤੀਆਂ ਤੇ ਰੋਜ਼ ਆਪਣੇ ਦਫ਼ਤਰ ਦੇ ਵਿੱਚ ਜਾਂਦੇ ਤੇ ਉਹਨਾਂ ਚੀਜ਼ਾਂ ਦੇ ਉੱਤੇ ਵਿਸ਼ਵਾਸ ਆਪਣਾ ਪੱਕਾ ਕਰਦੇ ਤੇ ਉਹਨਾਂ ਨੂੰ ਮਹਿਸੂਸ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਕਹਿੰਦੇ ਫਿਰ ਉਹਨਾਂ ਨੇ ਆਪਣਾ ਉੱਥੋਂ ਦਫ਼ਤਰ ਬੰਦ ਕੀਤਾ ਤੇ ਦੂਜੇ ਸ਼ਹਿਰ ਦੇ ਵਿੱਚ ਚਲੇ ਗਏ। ਐਵੇਂ ਹੀ ਸਮਾਂ ਲੰਘਦਾ ਗਿਆ, ਪਰ ਉਹ ਆਪਣਾ ਵਿਜ਼ੂਅਲ ਬੋਰਡ ਜਿਹੜਾ ਆ ਨਾਲੇ ਹੀ ਲੈ ਕੇ ਜਾਂਦੇ ਰਹੇ ਜਿੰਨੇ ਮਰਜ਼ੀ ਉਹ ਸ਼ਹਿਰਾਂ ਦੇ ਵਿੱਚ ਗਏ। ਕਹਿੰਦੇ ਕਿ ਪੰਜ ਸਾਲ ਬਾਅਦ ਉਹ ਕੈਲੀਫੋਰਨੀਆ ਦੇ ਵਿੱਚ ਗਏ। ਉੱਥੇ ਉਹਨਾਂ ਨੇ ਜਾ ਕੇ ਇਸ ਬੋਰਡ ਨੂੰ ਜਿਹੜਾ ਹੈ ਇੱਕ ਬਕਸੇ ਦੇ ਵਿੱਚ ਹੀ ਬੰਦ ਕਰਕੇ ਰੱਖਿਆ ਹੋਇਆ ਸੀ। ਇੱਕ ਦਿਨ ਉਹਨਾਂ ਦਾ ਪੁੱਤਰ ਉਹਨਾਂ ਨੂੰ ਸਵਾਲ ਪੁੱਛਦਾ ਆ ਕਿ ਇਸ ਬਾਕਸ ਦੇ ਵਿੱਚ ਕੀ ਹੈ? ਤਾਂ ਉਹ ਕਹਿੰਦੇ ਕਿ ਮੇਰਾ ਵਿਜ਼ੂਅਲ ਬੋਰਡ ਆ। ਅੱਜ ਤੋਂ ਪੰਜ ਸਾਲ ਪਹਿਲਾਂ ਜਿਹੜੀਆਂ ਚੀਜ਼ਾਂ ਮੈਂ ਚਾਹੁੰਦਾ ਸੀਗਾ, ਉਹਨਾਂ ਦੀਆਂ ਤਸਵੀਰਾਂ ਮੈਂ ਇਹਨਾਂ ਦੇ ਉੱਤੇ ਲਗਾ ਲੈਂਦਾ ਸੀਗਾ ਤੇ ਮੈਂ ਉਹਨਾਂ ਨੂੰ ਮਹਿਸੂਸ ਕਰਦਾ ਸੀਗਾ। ਤੇ ਪੁੱਤਰ ਦੇ ਮਨ ਦੇ ਵਿੱਚ ਉਤਸੁਕਤਾ ਵਧੀ ਕਿ ਮੈਂ ਵੇਖਾਂ ਕਿ ਕਿਹੋ ਜਿਹੀਆਂ ਚੀਜ਼ਾਂ ਮੇਰੇ ਪਿਤਾ ਚਾਹੁੰਦੇ ਸੀ। ਤਾਂ ਕਹਿੰਦੇ ਆ ਕਿ ਜਿਵੇਂ ਹੀ ਉਸਨੇ ਬਕਸਾ ਖੋਲ੍ਹਿਆ ਤਾਂ ਪਿਤਾ ਜਿਹੜਾ ਹੈ ਖੁਦ ਹੈਰਾਨ ਰਹਿ ਗਿਆ, ਕਿਉਂਕਿ ਕੈਲੀਫੋਰਨੀਆ ਦੇ ਜਿਸ ਘਰ ਦੇ ਵਿੱਚ ਉਹ ਰਹਿ ਰਹੇ ਸੀ, ਸੇਮ ਉਦਾਂ ਦਾ ਘਰ ਹੀ ਉਹਨਾਂ ਨੇ ਉਸ ਵਿਜ਼ੂਅਲ ਬੋਰਡ ਦੇ ਉੱਤੇ ਲਗਾਇਆ ਹੋਇਆ ਸੀ। ਜਾਣੀ ਕਿ ਉਹਨਾਂ ਦਾ ਕੋਈ ਟਿਕਾਣਾ ਨਾ ਰਿਹਾ ਉਹਨਾਂ ਦੀ ਖੁਸ਼ੀ ਦਾ ਕਿ ਜੋ ਉਹਨਾਂ ਨੇ ਚਾਹਿਆ ਸੀ ਉਹਨਾਂ ਨੂੰ ਮਿਲ ਗਿਆ। ਤੇ ਉਹ ਕਹਿੰਦੇ ਆ ਕਿ ਉਹਨਾਂ ਨੂੰ ਪਤਾ ਲੱਗ ਗਿਆ ਇਸ ਰਹੱਸ ਦਾ, ਇਸ ਲਾਅ ਆਫ ਅਟਰੈਕਸ਼ਨ ਦਾ, ਕਿ ਵਾਕਈ ਹੀ ਇਹ ਕੰਮ ਕਰਦੀ ਹੈ। ਦਰਸ਼ਕੋ, ਇੱਥੇ ਇੱਕ ਹੋਰ ਕਹਾਣੀ ਤੁਹਾਨੂੰ ਦੱਸਦੀ ਹਾਂ ਜੋ ਇਸੇ ਕਿਤਾਬ ਦੇ ਵਿੱਚ ਲਿਖੀ ਹੈ, ਇੱਕ ਔਰਤ ਦੀ, ਜੋ ਕਹਿੰਦੀ ਹੈ ਕਿ ਉਸ ਨੂੰ ਕੈਂਸਰ ਹੋ ਗਿਆ, ਪਰ ਉਸਨੇ ਇਹ ਮੰਨਿਆ ਨਹੀਂ ਕਿ ਉਸ ਨੂੰ ਕੈਂਸਰ ਹੋ ਗਿਆ। ਕਹਿੰਦੇ ਮੈਂ ਆਪਣੇ ਆਪ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੈਂ ਬਿਲਕੁਲ ਠੀਕ ਹਾਂ, ਮੈਨੂੰ ਕੋਈ ਵੀ ਬਿਮਾਰੀ ਨਹੀਂ। ਤੇ ਉਸਨੇ ਨਾਲ ਹੀ ਜ਼ਿਕਰ ਕੀਤਾ ਕਿ ਮੈਂ ਉਹ ਫਿਲਮਾਂ ਦੇਖਣ ਲੱਗ ਗਈ ਜਿਹੜੀਆਂ ਮੈਨੂੰ ਹਸਾਉਂਦੀਆਂ ਸੀ ਤੇ ਮੇਰੇ ਜ਼ਿਹਨ ਦੇ ਵਿੱਚ ਇਹ ਕਦੇ ਖਿਆਲ ਹੀ ਨਹੀਂ ਆਇਆ ਕਿ ਮੈਨੂੰ ਕੈਂਸਰ ਹੈ। ਤੇ ਕਹਿੰਦੀ ਨਾ ਹੀ ਮੈਂ ਇਸ ਚੀਜ਼ ਨੂੰ ਸੋਚਿਆ, ਮੈਂ ਇਹੀ ਸੋਚਦੀ ਰਹੀ ਕਿ ਮੈਂ ਤੰਦਰੁਸਤ ਹਾਂ, ਮੈਨੂੰ ਕੁਝ ਵੀ ਨਹੀਂ ਹੈਗਾ। ਤੇ ਕਹਿੰਦੀ ਕਿ ਤਿੰਨ ਮਹੀਨਿਆਂ ਬਾਅਦ ਜਿਹੜਾ ਆ ਮੈਂ ਆਪਣੇ ਆਪ ਨੂੰ ਠੀਕ ਮਹਿਸੂਸ ਕੀਤਾ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਕਹਾਣੀਆਂ ਇਸ ਕਿਤਾਬ ਦੇ ਵਿੱਚ ਲਿਖੀਆਂ ਨੇ ਜੋ ਰਹੱਸ ਨੂੰ ਦੱਸਦੀਆਂ ਨੇ, ਜੋ ਇਹ ਦੱਸਦੀਆਂ ਨੇ ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਜੋ ਚਾਹਿਆ ਆ ਉਹੀ ਪਾਇਆ ਆ, ਸਿਰਫ ਲਾਅ ਆਫ ਅਟਰੈਕਸ਼ਨ ਦੇ ਕਾਰਨ। ਉਹ ਕਹਿੰਦੇ ਆ ਕਿ ਇੱਕ ਮਨੁੱਖੀ ਦਿਮਾਗ ਦੇ ਵਿੱਚ ਸੱਠ ਹਜ਼ਾਰ ਦੇ ਕਰੀਬ ਰੋਜ਼ ਵਿਚਾਰ ਆਉਂਦੇ ਆ, ਪਰ ਉਹ ਵਿਚਾਰ ਸਾਰੇ ਤਾਂ ਕਿਸੇ ਨੂੰ ਯਾਦ ਨਹੀਂ ਰਹਿ ਸਕਦੇ, ਪਰ ਇਹ ਉਹ ਯੂਨੀਵਰਸ ਦੇ ਵਿੱਚ ਫੈਲਦੇ ਰਹਿੰਦੇ ਆ। ਉਹ ਚੰਗੇ ਵੀ ਹੋ ਸਕਦੇ ਆ, ਉਹ ਮਾੜੇ ਵੀ ਹੋ ਸਕਦੇ ਆ। ਜੇਕਰ ਤੁਸੀਂ ਮਾੜਾ ਸੋਚਣਾ ਸ਼ੁਰੂ ਕਰ ਦਿਓ ਆਪਣੇ ਬਾਰੇ ਤਾਂ ਤੁਹਾਡੇ ਨਾਲ ਮਾੜਾ ਹੀ ਹੋਏਗਾ। ਜੇਕਰ ਤੁਸੀਂ ਚੰਗਾ ਸੋਚਣਾ ਸ਼ੁਰੂ ਕਰ ਦਿਓਗੇ ਤਾਂ ਤੁਹਾਡੇ ਨਾਲ ਚੰਗਾ ਹੀ ਹੋਏਗਾ। ਪਰ ਬਹੁਤ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਆਉਂਦਾ ਆ ਕਿ ਕਦੋਂ ਤੱਕ ਸਾਨੂੰ ਉਹ ਚੀਜ਼ ਮਿਲ ਸਕਦੀ ਹੈ। ਇਹ ਨਿਰਭਰ ਕਰਦਾ ਆ ਕਿ ਤੁਸੀਂ ਕਿੰਨੀ ਪਾਵਰ ਦੇ ਨਾਲ ਉਹ ਸਾਰੀਆਂ ਚੀਜ਼ਾਂ ਯੂਨੀਵਰਸ ਨੂੰ ਦਿੱਤੀਆਂ ਆ ਜਾਂ ਸੋਚੀਆਂ ਆ ਜੋ ਤੁਹਾਡੇ ਕੋਲ ਵਾਪਸ ਪਰਤ ਕੇ ਆਉਣੀਆਂ ਆ।
ਦਰਸ਼ਕੋ, ਇਸ ਕਿਤਾਬ ਦੇ ਵਿੱਚ ਇੱਕ ਹੋਰ ਚੀਜ਼ ਵੀ ਦੱਸੀ ਗਈ ਹੈ। ਉਹ ਇਹ ਕਹਿੰਦੀ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਮਾੜੇ ਅਨੁਭਵਾਂ ਨੂੰ ਯਾਦ ਰੱਖੋਗੇ ਤਾਂ ਤੁਹਾਡੇ ਨਾਲ ਮਾੜਾ ਹੋਏਗਾ। ਇਸ ਲਈ ਤੁਸੀਂ ਕੀ ਕਰੋ, ਜੋ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਚੰਗੇ ਅਨੁਭਵ ਹੋਏ ਆ, ਭਾਵ ਜੇਕਰ ਤੁਹਾਨੂੰ ਕਿਸੇ ਨਾਲ ਨਫ਼ਰਤ ਹੈ ਤਾਂ ਉਸ ਵਿਅਕਤੀ ਦੀਆਂ ਕੁਝ ਅੱਛਾਈਆਂ ਵੀ ਹੋਣਗੀਆਂ, ਉਹਨਾਂ ਦੀ ਤੁਸੀਂ ਲਿਸਟ ਬਣਾ ਲਓ। ਜੇਕਰ ਤੁਸੀਂ ਕੁਝ ਚੰਗਾ ਆਪਣੀ ਜ਼ਿੰਦਗੀ ਦੇ ਵਿੱਚ ਅਚੀਵ ਕੀਤਾ ਆ, ਉਸ ਦੀ ਇੱਕ ਲਿਸਟ ਬਣਾ ਲਓ, ਉਸ ਨੂੰ ਲਿਖ ਲਿਓ। ਜੋ ਤੁਹਾਨੂੰ ਖੁਸ਼ੀਆਂ ਮਿਲੀਆਂ ਨੇ, ਉਹਨਾਂ ਨੂੰ ਇੱਕ ਕਾਗਜ਼ ਦੇ ਉੱਤੇ ਲਿਖਣਾ ਸ਼ੁਰੂ ਕਰ ਦਿਓ। ਚੰਗੇ ਲੋਕਾਂ ਨੂੰ, ਚੰਗੀਆਂ ਮੂਮੈਂਟਸ ਨੂੰ, ਚੰਗੇ ਪਲਾਂ ਨੂੰ ਜਿਹੜਾ ਹੈ ਕਾਗਜ਼ ਦੇ ਉੱਤੇ ਲਿਖ ਲਵੋ, ਉਕੇਰ ਲਵੋ ਤੇ ਜਦੋਂ ਵੀ ਤੁਹਾਡੇ ਦਿਮਾਗ ਦੇ ਵਿੱਚ ਨਕਾਰਾਤਮਕ ਵਿਚਾਰ ਆਉਣ ਤਾਂ ਤੁਸੀਂ ਜਿਹੜਾ ਹੈ ਉਸ ਲਿਸਟ ਨੂੰ ਪੜ੍ਹਨਾ ਸ਼ੁਰੂ ਕਰ ਦਿਓ, ਤਾਂ ਤੁਸੀਂ ਆਪਣੇ ਨਕਾਰਾਤਮਕ ਵਿਚਾਰਾਂ ਦੇ ਉੱਤੇ ਕਾਬੂ ਪਾ ਲਓਗੇ। ਦਰਸ਼ਕੋ, ਇਹ ਕਿਤਾਬ ਕਹਿੰਦੀ ਹੈ ਕਿ ਤੁਸੀਂ ਬਹੁਤ ਸਾਰੇ ਵਿਚਾਰਾਂ ਨੂੰ ਦਿਨ ਦੇ ਵਿੱਚ ਲੈਂਦੇ ਹੋ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕਹਿੰਦੇ ਕਿ ਇੱਕ ਮਨੁੱਖੀ ਦਿਮਾਗ ਦੇ ਵਿੱਚ ਲਗਭਗ ਸੱਠ ਹਜ਼ਾਰ ਵਿਚਾਰ ਰੋਜ਼ ਆਉਂਦੇ ਆ, ਪਰ ਤੁਹਾਨੂੰ ਹਮੇਸ਼ਾ ਉਹ ਯਾਦ ਨਹੀਂ ਰਹਿੰਦੇ। ਪਰ ਜੇਕਰ ਆਪਾਂ ਗੱਲ ਕਰੀਏ, ਜਦੋਂ ਆਪਾਂ ਸੋਣਾ ਹੁੰਦਾ ਆ, ਉਸ ਤੋਂ ਪਹਿਲਾਂ ਅਸੀਂ ਜਿਹੜੀਆਂ ਚੀਜ਼ਾਂ ਨੂੰ ਸੋਚਦੇ ਹਾਂ ਜਾਂ ਦਿਨ ਦੇ ਵਿੱਚ ਜਿਹੜੀਆਂ ਚੀਜ਼ਾਂ ਨੂੰ ਅਸੀਂ ਸੋਚਦੇ ਹਾਂ, ਰਾਤ ਨੂੰ ਸਾਨੂੰ ਉਹਨਾਂ ਦੇ ਹੀ ਸੁਪਨੇ ਆਉਣ ਲੱਗ ਜਾਂਦੇ ਆ ਜਾਂ ਉਹਨਾਂ ਵਰਗੇ ਹੀ ਸੁਪਨੇ ਆਉਣ ਲੱਗ ਜਾਂਦੇ ਆ। ਇਹ ਕਿਤਾਬ ਕਹਿੰਦੀ ਹੈ ਕਿ ਕਿਤੇ ਨਾ ਕਿਤੇ ਤੁਸੀਂ ਯੂਨੀਵਰਸ ਦੇ ਵਿੱਚ ਉਹ ਚੀਜ਼ਾਂ ਭੇਜੀਆਂ ਤੇ ਤੁਹਾਨੂੰ ਉਹ ਜਿਹੜੀਆਂ ਨੇ ਵਾਪਸ ਮਿਲਣੀਆਂ ਸ਼ੁਰੂ ਹੋ ਗਈਆਂ। ਇਹ ਕਿਤਾਬ ਨੂੰ ਦੁਨੀਆ ਦੀ ਚਮਤਕਾਰੀ ਕਿਤਾਬ ਵੀ ਕਹਿੰਦੇ ਆ। ਕਹਿੰਦੇ ਆ ਕਿ ਜਿਸ ਜਿਸ ਨੇ ਵੀ ਇਸ ਕਿਤਾਬ ਨੂੰ ਮਹਿਸੂਸ ਕਰਕੇ ਪੜ੍ਹਿਆ ਆ, ਉਸ ਦੀ ਜ਼ਿੰਦਗੀ ਜ਼ਰੂਰ ਬਦਲੀ ਹੈ। ਤੇ ਜੇਕਰ ਆਪਾਂ ਇਸ ਕਿਤਾਬ ਦੀ ਗੱਲ ਕਰੀਏ ਤੇ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਜਿਹੜੀ ਹੈ ਟਰਾਂਸਲੇਟ ਕੀਤੀ ਗਈ ਹੈ। ਇਸ ਵਕਤ ਜਿਹੜੀ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ, ਇਹ ਪੰਜਾਬੀ ਦੇ ਵਿੱਚ ਹੈ। ਇਸ ਨੂੰ ਪੰਜਾਬੀ ਦੇ ਵਿੱਚ ਰਹੱਸ ਕਹਿੰਦੇ ਆ। ਤੇ ਜੇਕਰ ਤੁਸੀਂ ਅੰਗਰੇਜ਼ੀ ਦੇ ਵਿੱਚ ਪੜ੍ਹ ਸਕਦੇ ਹੋ ਤਾਂ ਤੁਸੀਂ ਇਸ ਕਿਤਾਬ ਨੂੰ ਪੜ੍ਹੋਗੇ ਤਾਂ ਜੋ ਅਸਲੀਅਤ ਦੇ ਵਿੱਚ ਰੌਂਡੇ ਹੋਰਾਂ ਨੇ ਲਿਖਿਆ ਹੈ, ਤੁਸੀਂ ਉਸ ਨੂੰ ਮਹਿਸੂਸ ਕਰ ਸਕਦੇ ਹੋ। ਤੇ ਪੰਜਾਬੀ ਦੇ ਵਿੱਚ ਜੇਕਰ ਪੜ੍ਹ ਸਕਦੇ ਹੋ ਤਾਂ ਇਸ ਦਾ ਜਿਹੜਾ ਅਨੁਵਾਦ ਕੀਤਾ ਹੋਇਆ ਵਰਜਨ ਤੁਹਾਨੂੰ ਮਿਲਦਾ ਆ। ਸੋ ਜੋ ਕਿਤੇ ਨਾ ਕਿਤੇ ਜੇ ਮੈਂ ਆਪਣਾ ਅਨੁਭਵ ਦੱਸਾਂ ਤਾਂ ਥੋੜਾ ਜਿਹਾ ਮੁਸ਼ਕਲ ਹੈਗਾ ਹੈ, ਕਿਉਂਕਿ ਇਸ ਦੇ ਵਿੱਚ ਬਹੁਤ ਸਾਰੇ ਸ਼ਬਦ ਜਿਹੜੇ ਆ ਅਜਿਹੇ ਲਿਖੇ ਆ ਜੋ ਤੁਹਾਨੂੰ ਪੜ੍ਹਨ ਦੇ ਵਿੱਚ ਮੁਸ਼ਕਲ ਕਰ ਸਕਦੇ ਆ। ਪਰ ਇਹ ਕਿਤਾਬ ਇਹ ਗੱਲ ਕਹਿੰਦੀ ਹੈ ਕਿ ਜੋ ਤੁਸੀਂ ਸੋਚ ਲਿਆ ਉਹ ਤੁਸੀਂ ਪਾਓਗੇ ਹੀ ਪਾਓਗੇ, ਉਹ ਚਾਹੇ ਤੁਹਾਡਾ ਕਿੱਡਾ ਵੀ ਵੱਡਾ ਸੁਪਨਾ ਕਿਉਂ ਨਾ ਹੋਏ। ਇਸ ਕਿਤਾਬ ਦੇ ਵਿੱਚ ਇੱਕ ਹੋਰ ਚੀਜ਼ ਵੀ ਲਿਖੀ ਹੈ। ਇਹ ਕਿਤਾਬ ਕਹਿੰਦੀ ਹੈ ਕਿ ਜੋ ਕੁਝ ਵੀ ਤੁਹਾਡੇ ਕੋਲ ਹੈ ਨਾ, ਉਸ ਲਈ ਸ਼ੁਕਰੀਆ ਕਰਨਾ ਸ਼ੁਰੂ ਕਰ ਦਿਓ। ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਇਨਸਾਨ ਦੇ ਕੋਲ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਪਰ ਉਹ ਸ਼ੁਕਰੀਆ ਹੀ ਨਹੀਂ ਕਰਦਾ, ਉਹ ਸ਼ੁਕਰਾਨਾ ਹੀ ਨਹੀਂ ਕਰਦਾ। ਕਹਿੰਦੇ ਆ ਕਿ ਫਿਰ ਯੂਨੀਵਰਸ ਕਹਿੰਦਾ ਕਿ ਇਹਨੂੰ ਹੋਰ ਵੱਡੀਆਂ ਚੀਜ਼ਾਂ ਦੇਣ ਦੀ ਲੋੜ ਨਹੀਂ, ਕਿਉਂਕਿ ਜਿਹੜੀਆਂ ਇਹਨੂੰ ਦਿੱਤੀਆਂ ਨੇ ਇਹ ਉਹਨਾਂ ਨੂੰ ਵੀ ਤਾਂ ਮਾਣ ਨਹੀਂ ਰਿਹਾ। ਇਸ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਜਿਵੇਂ ਤੁਹਾਡੇ ਕੋਲ ਇੱਕ ਛੋਟੀ ਗੱਡੀ ਹੈ ਤਾਂ ਤੁਸੀਂ ਯੂਨੀਵਰਸ ਦਾ ਸ਼ੁਕਰਾਨਾ ਕਰੋ ਕਿ ਮੇਰੇ ਕੋਲ ਘੱਟੋ ਘੱਟ ਇਹ ਛੋਟੀ ਗੱਡੀ ਤਾਂ ਹੈਗੀ ਹੈ, ਪਰ ਯੂਨੀਵਰਸ ਮੈਂ ਚਾਹੁੰਦਾ ਹਾਂ ਕਿ ਮੈਨੂੰ ਵੱਡੀ ਗੱਡੀ ਇਸ ਤੋਂ ਚਾਹੀਦੀ ਹੈ ਤੇ ਤੁਸੀਂ ਮੈਨੂੰ ਉਹ ਜ਼ਰੂਰ ਦਿਓਗੇ, ਮੈਨੂੰ ਪੂਰਾ ਵਿਸ਼ਵਾਸ ਹੈ। ਇਹ ਕਿਤਾਬ ਕਹਿੰਦੀ ਹੈ ਕਿ ਜੇਕਰ ਤੁਸੀਂ ਬਿਮਾਰ ਹੋ ਤਾਂ ਤੁਸੀਂ ਯੂਨੀਵਰਸ ਨੂੰ ਸਭ ਤੋਂ ਪਹਿਲਾਂ ਇਹ ਸ਼ੁਕਰੀਆ ਕਰੋ ਕਿ ਤੂੰ ਮੈਨੂੰ ਜ਼ਿੰਦਗੀ ਦਿੱਤੀ, ਤੇਰਾ ਧੰਨਵਾਦ।
ਹੁਣ ਮੇਰੀ ਜ਼ਿੰਦਗੀ ਦੇ ਵਿੱਚ ਇਹ ਬਿਮਾਰੀ ਆਈ ਹੈ, ਤੂੰ ਮੈਨੂੰ ਇਸ ਤੋਂ ਬਾਹਰ ਕੱਢਣਾ ਆ, ਤੂੰ ਮੈਨੂੰ ਕੋਈ ਰਾਹ ਵਿਖਾ। ਕਹਿੰਦੇ ਆ ਕਿ ਤੁਹਾਨੂੰ ਰਾਹ ਜਿਹੜਾ ਆ ਜ਼ਰੂਰ ਵਿਖਾਈ ਦੇਗਾ। ਯਾਨੀ ਕਿ ਕਿਤਾਬ ਇਸ ਨਿਯਮ ਦੇ ਉੱਤੇ ਆਧਾਰਿਤ ਹੈ ਕਿ ਲਾ ਆਫ ਅਟਰੈਕਸ਼ਨ, ਯਾਨੀ ਕਿ ਜੋ ਤੁਸੀਂ ਚਾਹੁੰਦੇ ਹੋ ਉਹੀ ਤੁਹਾਨੂੰ ਮਿਲੇਗਾ। ਯਾਨੀ ਕਿ ਯੂਨੀਵਰਸ ਦੇ ਵਿੱਚ ਅਸੀਂ ਜਿਹੜੀਆਂ ਫ੍ਰੀਕੁਐਂਸੀਆਂ ਛੱਡਾਂਗੇ ਉਹੀ ਸਾਨੂੰ ਮਿਲਣਗੀਆਂ। ਜਿਵੇਂ ਤੁਸੀਂ ਕਈ ਵਾਰੀ ਮਹਿਸੂਸ ਕੀਤਾ ਹੋਵੇਗਾ ਕਿ ਤੁਸੀਂ ਕਿਸੇ ਵਿਅਕਤੀ ਦੇ ਕੋਲ ਬੈਠਦੇ ਹੋ ਤਾਂ ਤੁਹਾਨੂੰ ਨਕਾਰਾਤਮਕ ਊਰਜਾ ਮਹਿਸੂਸ ਹੁੰਦੀ ਹੈ, ਉਹਦੇ ਨਕਾਰਾਤਮਕ ਵਿਚਾਰ ਕਿਤੇ ਨਾ ਕਿਤੇ ਤੁਹਾਨੂੰ ਪ੍ਰਭਾਵਿਤ ਕਰਦੇ ਹੈ ਤੇ ਤੁਹਾਨੂੰ ਉਹਦੀਆਂ ਗੱਲਾਂ ਵਰਗੇ ਹੀ ਜੋ ਤੁਸੀਂ ਉਹ ਤੋਂ ਨਕਾਰਾਤਮਕ ਸੁਣੀਆਂ ਆ, ਉਹੋ ਜਿਹੇ ਰਾਤ ਨੂੰ ਸੁਪਨੇ ਆਉਣੇ ਸ਼ੁਰੂ ਹੋ ਜਾਂਦੇ ਆ। ਯਾਨੀ ਕਿਤੇ ਨਾ ਕਿਤੇ ਲਾਅ ਆਫ ਅਟਰੈਕਸ਼ਨ ਨੇ ਉੱਥੇ ਕੰਮ ਕੀਤਾ ਆ। ਜੇਕਰ ਤੁਸੀਂ ਚੰਗਾ ਸੋਚੋਗੇ, ਤੁਹਾਡੇ ਨਾਲ ਚੰਗਾ ਹੋਵੇਗਾ ਹੀ ਹੋਵੇਗਾ। ਇਹ ਕਿਤਾਬ ਇਸ ਗੱਲ ਦੇ ਉੱਤੇ ਜ਼ੋਰ ਦਿੰਦੀ ਹੈ। ਨਾਲ ਹੀ ਦਰਸ਼ਕੋ, ਮੈਂ ਇਹ ਵੀ ਦੱਸ ਦਿਆਂ ਕਿ ਇਸ ਕਿਤਾਬ ਦੇ ਵਿੱਚ ਇਹ ਵੀ ਲਿਖਿਆ ਗਿਆ ਆ ਕਿ ਇਹ ਨਹੀਂ ਹੈ ਕਿ ਤੁਸੀਂ ਇਸ ਦੇ ਜ਼ਰੀਏ ਜਿਹੜਾ ਹੈ ਲਾਅ ਆਫ ਅਟਰੈਕਸ਼ਨ ਦੇ ਜ਼ਰੀਏ ਕਿਸੇ ਨਾਲ ਮਾੜਾ ਕਰ ਸਕਦੇ ਹੋ। ਕਹਿੰਦੇ ਆ ਕਿ ਸਿਰਫ ਤੁਸੀਂ ਆਪਣੇ ਆਪ ਲਈ ਮਹਿਸੂਸ ਕਰ ਸਕਦੇ ਹੋ, ਆਪਣੇ ਆਪ ਲਈ ਅਨੁਭਵ ਕਰ ਸਕਦੇ ਹੋ, ਜੋ ਤੁਸੀਂ ਚਾਹੁੰਦੇ ਹੋ ਤੁਹਾਨੂੰ ਮਿਲੇਗਾ। ਇਸ ਕਿਤਾਬ ਇਹ ਕਹਿੰਦੀ ਹੈ ਕਿ ਤੁਸੀਂ ਕਿਸੇ ਦੇ ਨਾਲ ਮਾੜਾ ਨਹੀਂ ਕਰ ਸਕਦੇ। ਇਸ ਕਿਤਾਬ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਦੱਸੀਆਂ ਗਈਆਂ ਆ ਕਿ ਜ਼ਿੰਦਗੀ ਨੂੰ ਤੁਸੀਂ ਵਧੀਆ ਕਿਵੇਂ ਬਣਾ ਸਕਦੇ ਹੋ, ਕਿਵੇਂ ਆਪਣੇ ਵਿਚਾਰਾਂ ਦੇ ਉੱਤੇ ਤੁਸੀਂ ਕਾਬੂ ਪਾ ਸਕਦੇ ਹੋ, ਕਿਵੇਂ ਤੁਸੀਂ ਦੁਨੀਆ ਦੇ ਵਿੱਚ ਕੁਝ ਵੀ ਹਾਸਲ ਕਰ ਸਕਦੇ ਹੋ ਰਹੱਸ ਦੇ ਜ਼ਰੀਏ। ਸੋ ਇਸ ਕਿਤਾਬ ਨੂੰ ਤੁਸੀਂ ਕੀ ਪੜ੍ਹਿਆ ਹੈ? ਜੇ ਪੜ੍ਹਿਆ ਹੈ ਤਾਂ ਤੁਸੀਂ ਇਸ ਦੇ ਜ਼ਰੀਏ ਕੀ ਅਨੁਭਵ ਕੀਤਾ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਨਾਲ ਹੀ ਦਰਸ਼ਕੋ, ਤੁਹਾਨੂੰ ਇੱਕ ਗੁਜ਼ਾਰਿਸ਼ ਕਰਦੇ ਹਾਂ ਕਿ ਸਾਡੇ ਚੈਨਲ ਆਰਡੀ ਪ੍ਰੋਡਕਸ਼ਨਸ ਦੇ ਉੱਤੇ ਤੁਸੀਂ ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਜਿਹੜੀਆਂ ਆ ਇੰਟਰਵਿਊ ਸੁਣ ਸਕਦੇ ਹੋ ਵੱਖ-ਵੱਖ ਸ਼ਖਸੀਅਤਾਂ ਦੀਆਂ, ਤੇ ਹਰ ਐਤਵਾਰ ਨੂੰ ਅਸੀਂ ਤੁਹਾਨੂੰ ਕੋਈ ਨਾ ਕੋਈ ਵੱਖਰੀ ਜਿਹੀ ਕਹਾਣੀ ਜਿਹੜੀ ਹੈ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਇਸ ਦੇ ਲਈ ਤੁਸੀਂ ਸਾਡੇ YouTube channel RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।